ਤੇ ਲੱਗੇ ਤੇ ਲੱਗੇ ਤੇ ਲੱਗੇ। ਉਹ ਗੱਲ ਸੁਣ, ਇਹਨੂੰ ਨਹੀਂ ਹੱਥ ਲਾਉਣਾ, ਸਮਝ ਗਿਆ?
ਬਿਲਕੁਲ ਚਲਾਨ ਕੀਤਾ ਗਿਆ ਜੀ।
ਚਲਾਨ ਕਾਹਦਾ ਹੋਇਆ, ਮੈਨੂੰ ਦੱਸੋ ਹੀ ਸਹੀ ਨਾ, ਮੈਂ ਫੇਰ ਹੀ ਗਲਤੀ ਮੰਨਾਂਗੇ ਆਪਣੀ।
ਪਲੇਟ ਟੁੱਟੀ ਆ, ਹੈਲਮਟ ਨਹੀਂ, ਫਿਰ ਆਖੀਦਾ ਵੀ ਬੱਚੇ ਆ, ਸਮਝ ਜਾਣਗੇ।
ਨੰਬਰ ਪਲੇਟ ਭਾਜੀ ਹੈਗੀ, ਟੁੱਟੀ ਕਾਹਦੀ ਹੈਗੀ?
ਨੰਬਰ ਤੇ ਵਾਕਈ ਟੁੱਟੀ ਹੋਈ ਆ ਭਾਈ।
ਨੰਬਰ ਪਲੇਟ ਵੇਖੋ।
ਨੰਬਰ
ਭਾਜੀ, ਇਹਨਾਂ ਨੂੰ ਨਾ ਸੈਂਸ ਨਹੀਂ ਬੋਲਣ ਦੀ।
ਨੂਮੈਰਿਕ ਨੰਬਰ ਨਹੀਂ ਹੈਗਾ। ਤੇ ਕਹਿ ਰਹੇ ਹੁਣ ਤੁਹਾਨੂੰ ਕੀ ਲੱਗਦਾ, ਚਲਾਨ ਗਲਤ ਹੋਇਆ?
ਫੇਰ ਸਹੀ ਹੋਇਆ।
ਸ਼੍ਰੀਮਾਨ ਹੀ ਕਹਿਣਾ, ਅਸੀਂ ਤਾਂ ਸ਼੍ਰੀਮਾਨ ਹੀ ਕਹਿ ਕੇ ਇਹਨਾਂ ਨੂੰ ਰੋਕਣਾ।
ਸ਼੍ਰੀਮਾਨ ਸ਼੍ਰੀਮਾਨ ਕਰਕੇ ਆਏ ਫੋਨ ਤੇ।
ਕੌਣ ਸ਼੍ਰੀਮਾਨ ਕਰਨ ਦੇ ਫੋਨ ਤੇ ਮੈਂ ਆਪਣੇ ਘਰਦਿਆਂ ਨਾਲ ਗੱਲ ਨਾ ਕਰਾਂ?
ਜਨਾਬ ਨਹੀਂ ਤੁਹਾਨੂੰ ਬੁਲਾ ਰਹੇ।
ਅਸੀਂ ਧੁੱਪੇ ਖਲੋਤੇ, ਸੇਵਾ ਵਾਸਤੇ ਖਲੋਤੇ ਆ, ਪਬਲਿਕ ਦੀ ਸੇਵਾ ਵਾਸਤੇ ਖਲੋਤੇ ਆ। ਉਹ ਬੇਟਾ, ਉਹ ਸ਼੍ਰੀਮਾਨ ਜੀ, ਆਓ ਇੱਧਰ। ਉਹ ਸ਼੍ਰੀਮਾਨ ਜੀ, ਆਓ ਬੇਟਾ ਜੀ, ਧਿਆਨ ਕਰੋ। ਹੈਲਮਟ ਹੈਗਾ ਸਿਰ ਤੇ? ਹੈਲਮਟ ਹੈਗਾ ਤੇਰੇ ਕੋਲ?
ਮੈਂ ਇੱਥੇ ਕੰਪਨੀ ਜੋਬ ਕਰਦਾ ਸਰ।
ਉਹ ਯਾਰ, ਕਿੱਦਾਂ ਮਰਜ਼ੀ ਕਰੋ, ਮੇਰਾ ਕੰਮ ਹੈ ਤੈਨੂੰ ਇੱਧਰ ਰੋਕਣਾ।
ਇਸ ਚੈਨਲ ਚਲਾਨ ਦੱਸੋ ਕਿਹਦਾ ਕਿਹਦਾ ਕਰਾਇਆ, ਮੈਨੂੰ ਦੱਸੋ।
ਆ ਤਾਂ ਕਰੋ, ਪੜੋ ਤੁਸੀਂ, ਪੜ੍ਹ ਲਓ।
ਚਲਾਨ ਤਾਂ ਦੱਸੋ ਮੈਨੂੰ ਕਿਹੜਾ ਕਿਹੜਾ ਕੀਤਾ।
ਉਹ ਪੜ੍ਹ ਲਾ, ਬੋਤਲ ਲੈ, ਪੜ੍ਹ, ਸਾਰਾ ਕੰਮ ਕੀਤੇ ਤੂੰ। ਆਹ ਕੀ ਲਿਖਿਆ ਆ? ਪੜ੍ਹ ਗਿਆ ਆ, ਸਾਈਨ ਕਰ। ਆ ਲੈ, ਆਪਣਾ ਆਰਸੀ ਰੱਖ ਲਾ।
ਭਾਈ ਰੱਖ ਲੈਣਾ ਸਾਰਾ ਰੱਖ ਲੈਣਾ।
ਨਹੀਂ ਹੈ, ਰੱਖ ਲੈਣਾ। ਇਹਦਾ ਕੀ ਮਤਲਬ ਹੈ?
ਮੈਂ ਕਿਹਾ ਫੜ ਲੈਣਾ, ਇੱਕ ਮਿੰਟ ਸਰ।
ਆ ਲੈ ਲਾ, ਇੱਕ ਮੈਂ ਲੈ ਲਈ, ਇੱਕ ਤੂੰ ਰੱਖ ਲਾ।
ਹਾਂਜੀ, ਇੱਕ ਮਿੰਟ ਮੈਨੂੰ ਦੇਖਣ ਦਿਓ ਕਿਹਦਾ ਕਿਹਦਾ ਕੀਤਾ।
ਆ ਲੈ, ਪੜ੍ਹ ਲਾ।
ਨੰਬਰ ਪਲੇਟ ਹੈਗੀ ਤੇ ਇਹ ਨੰਬਰ ਪਲੇਟ ਦਾ ਕਾਹਦਾ ਹੈਗਾ?
ਆ ਵੇਖੀ ਯਾਰ, ਨੰਬਰ ਪਲੇਟ ਹੈਗੀ ਆ।
ਹਾਂਜੀ,
ਆ ਵੇਖ, ਆ ਤੈਨੂੰ ਦੱਸ ਆ ਗਿਆ ਖਲੋਤੇ ਇੱਧਰ।
ਦੱਸਣ ਤੇ ਦਿਆਂ ਸਰ ਮੈਂ, ਹੋਰ ਭੱਜਣ ਦਿਆਂ।
ਦੱਸੋ ਇਹਨਾਂ ਨੂੰ। ਆ ਵੇਖੋ ਜੀ, ਨੰਬਰ ਪਲੇਟ ਹੈਗੀ ਆ।
ਨੰਬਰ ਕੀ ਹੈ ਇਹਦਾ? ਅੱਗੋਂ ਫੜਿਆ ਜਾਂਦਾ ਤੁਹਾਡੇ ਕੋਲ? ਕਿਸੇ ਕੋਲ ਨੰਬਰ ਫੜਿਆ ਜਾਂਦਾ ਜੇ?
ਆ ਕਿੰਨੇ ਜਾਣਾ?
ਇੰਨੀ ਸੋ ਇਹਦਾ ਨੰਬਰ ਪੜ ਕੇ ਕੀ ਹੈ ਇਹ?
ਮੈਂ ਚਲਾਨ ਭੁਗਤਣ ਦੇ, ਮੈਂ ਕਹਿੰਦਾ ਤੇ ਪਿਆ।
ਤੂੰ ਤਾਂ ਪੁੱਤ ਹੁਣੇ ਥੋੜਾ ਭੁਗਤ ਲਾਵਾਂ ਤੈਨੂੰ, ਡੇਢ ਬਾਗ ਦਿੱਤੀ ਉੱਤੇ।
ਹਾਂਜੀ,
ਆ ਵੇ, ਪੜ੍ਹਿਆ ਲਿਖਿਆ ਤੂੰ ਕਾਹਦਾ ਜੇ ਤੈਨੂੰ ਇਹ ਵੀ ਨਹੀਂ ਪਤਾ ਲੱਗਣਾ। 15 17 4 ਪਾਈ ਹੈ ਨਾ, ਇਹ ਤਾਂ ਜਮਾ ਨਾ ਦਫ਼ਤਰ ਜਾ ਕੇ। ਕੀ ਕੰਮ ਕਰਦਾ ਤੇ ਕੰਮ ਕੀ ਕਰਦਾ?
ਚਲਾਨ ਹੋ ਗਿਆ ਬਸ। ਚਲਾਨ ਕਰਨ ਦਾ ਮਤਲਬ ਕੀ ਹੈ ਤੁਹਾਨੂੰ?
ਮੈਂ ਸਿਰਫ ਇਹੋ ਵੇਖਣਾ ਤੂੰ ਕਿੰਨਾ ਕੁ ਪੜ੍ਹਿਆ ਲਿਖਿਆ।
ਮੈਂ ਬੜਾ ਪੜਿਆ, ਬਸ ਹੁਣ ਚਲਾਨ।
ਹਾਂ, ਪੜ੍ਹਿਆ ਲਿਖਿਆ, ਤੈਨੂੰ ਬੋਲਣ ਦਾ ਵੀ ਨਹੀਂ ਪਤਾ ਪੁੱਤ।
ਉਹ ਮਹਾਰਾਜ, ਬੋਲਣ ਦਾ ਪਤਾ, ਮੈਂ ਬੋਲਣ ਦਾ ਪਤਾ, ਬੋਲਣ ਦਾ ਪਤਾ ਕੀਤਾ ਤੇ ਕੁਛ ਨਹੀਂ, ਤੂੰ ਚਲਾਨ ਕੀਤਾ ਬਸ, ਹੋਰ ਕੀ ਕੀਤਾ?
ਮੈਂ ਤੇਰੇ ਪੁੱਤ ਪੁੱਤ ਕਰੀ ਜਾਣ ਡਿਆ, ਤੂੰ ਅੱਗੋਂ ਬੋਲਣ ਡਿਆ ਵੀ ਖਰੇ ਕੀ ਮੈਂ ਕਰਤਾ। ਹਾਂ, ਆ ਤਾਂ ਮੇਰੀ ਡਿਊਟੀ ਇਹੋ ਆ।
ਹਾਂਜੀ, ਬਸ ਠੀਕ ਆ, ਗੱਲ ਖਤਮ ਹੋ ਗਈ।
ਹਾਂ,
ਚਲਾਨ ਹੋਇਆ, ਤੁਸੀਂ ਆਪਣੀ ਗਲਤੀ ਮੰਨਦੇ ਜੇ?
ਮੰਨ ਕੀ ਹੋ ਗਿਆ? ਬਾਅਦ ਚੋਂ ਕਰਦਾ ਫੋਨ ਮਾਤਾ।
ਮੈਂ ਕਿਹਾ ਚਲਾਨ ਦੇ ਉੱਤੇ ਆਪਣੀ ਗਲਤੀ ਮੰਨਦੇ ਜੇ?
ਚਲਾਨ ਕਾਹਦਾ ਹੈਗਾ, ਮੈਨੂੰ ਦੱਸੋ ਹੀ ਸਹੀ ਨਾ, ਮੈਂ ਫੇਰ ਹੀ ਗਲਤੀ ਮੰਨਾਂਗੇ ਆਪਣੀ। ਇੱਧਰੋਂ ਆਇਆ Worng side ਦਾ।
ਨਹੀਂ, ਇੱਕ ਨੰਬਰ ਪਲੇਟ ਤੁਸੀਂ ਕਹਿ ਰਹੇ, ਤੁਹਾਡੀ ਨੰਬਰ ਪਲੇਟ ਵਾਕਈ ਟੁੱਟੀ ਹੋਈ ਆ ਭਾਈ।
ਨੰਬਰ ਪਲੇਟ ਭਾਜੀ ਹੈਗੀ, ਟੁੱਟੀ ਕਾਹਦੀ ਹੈਗੀ? ਨੰਬਰ ਪਲੇਟ ਵੇਖੋ।
ਨੰਬਰ ਪੜ੍ਹ ਹੀ ਨਹੀਂ ਸਕਦਾ, PB 02 ਦੇ ਅੱਗੇ ਨੰਬਰ ਹੀ ਨਹੀਂ ਕੋਈ ਪੜ੍ਹ ਸਕਦਾ।
ਅੱਛਾ, ਠੀਕ ਹੈ।
ਕੋਈ ਉਹਦਾ ਨੂਮੈਰਿਕ ਨੰਬਰ ਨਹੀਂ ਹੈਗਾ। ਤੇ ਕਹਿ ਰਹੇ ਨੰਬਰ ਪਲੇਟ ਹੈਗਾ।
ਫੇਰ ਫੇਰ
ਹੁਣ ਤੁਹਾਨੂੰ ਕੀ ਲੱਗਦਾ, ਚਲਾਨ ਗਲਤ ਹੋਇਆ?
ਸਹੀ ਹੋਇਆ।
ਠੀਕ ਹੈਗਾ, ਪਰ ਫਿਰ ਵੀ ਇੰਨੀ ਦੇਰ ਹੋ ਗਈ ਤੁਹਾਨੂੰ ਸ਼੍ਰੀਮਾਨ ਸ਼੍ਰੀਮਾਨ ਕਰਕੇ ਆਏ ਤੁਸੀਂ ਫੋਨ ਤੇ।
ਹਾਂ, ਕੌਣ ਸ਼੍ਰੀਮਾਨ ਕਰਨ ਦੇ ਫੋਨ ਤੇ ਮੈਂ ਆਪਣੇ ਘਰਦਿਆਂ ਨਾਲ ਗੱਲ ਨਾ ਕਰਾਂ?
ਜਨਾਬ ਨਹੀਂ ਤੁਹਾਨੂੰ ਬੁਲਾ ਰਹੇ। ਭਾਜੀ, ਤੁਸੀਂ 2 ਮਿੰਟ ਉਹਨਾਂ ਦੇ ਵੀ ਸੁਣ ਸਕਦੇ ਸੀ।
ਤੇ ਸੁਣਨ ਤੇ ਦਿਆਂ ਭਾਈ ਨਾ, ਮੈਂ ਸਾਰਾ ਕੁਝ ਤੇ ਦੇ ਦੇ ਦਿੱਤਾ, ਹੋਰ ਕੀ ਦੇ ਦਾਂ ਮੈਂ?
ਕਾਫੀ ਦੇਰ ਦਾ ਤੁਸੀਂ ਫੋਨ ਤੇ ਲੱਗੇ ਉੱਧਰ ਉੱਧਰ ਜਾ ਰਹੇ।
ਉਹ ਸਾਈਡ ਤੇ ਕਰ ਇਹਨੂੰ।
ਉਹ ਗੱਲ ਸੁਣ, ਇਹਨੂੰ ਨਹੀਂ ਹੱਥ ਲਾਉਣਾ, ਸਮਝ ਗਿਆ?
ਠੀਕ ਆ ਬੱਚਾ, ਇਹਨੂੰ ਨਹੀਂ ਹੱਥ ਲਾਉਣਾ।
ਇਹਨੂੰ ਨਹੀਂ ਹੱਥ ਲਾਉਣ ਦਾ ਤੇਰੇ ਕੋਲ ਰਾਈਟ ਹੈਗਾ।
ਚੱਲ ਚੱਲ ਫਿਰ ਸਾਈਡ ਤੇ ਹੋ, ਚੱਲ ਮਿੰਟ ਮਾਰ ਇੱਕ।
ਤੁਹਾਡੇ ਨਾਲ ਵੀ ਬਹਿਸ ਰਿਹਾ ਜੇ।
ਬਿਲਕੁਲ ਭਾਜੀ, ਇਹਨਾਂ ਨੂੰ ਨਾ ਸੈਂਸ ਨਹੀਂ ਬੋਲਣ ਦੀ, ਇਹਦੇ ਪਿਓ ਦੀ ਉਮਰ ਦੇ, ਇਹਦੇ ਬਾਪ ਦੀ ਉਮਰ, ਭਰਾਵਾਂ ਦੀ ਉਮਰ ਦੇ, ਵੱਡਿਆਂ ਦੀ, ਪਰ ਇਹ ਲੋਕ ਨਹੀਂ ਕਹਿਣਾ ਮੰਨਦੇ।
ਤੁਹਾਡੇ ਵੱਲ ਵੇਖਿਆ ਸ਼੍ਰੀਮਾਨ ਸ਼੍ਰੀਮਾਨ ਕਰੇ ਜਾਂਦੇ।
ਮੈਂ ਤਾਂ ਕਹਿਣਾ ਜੀ, ਮੇਰੇ ਅਫਸਰਾਂ ਦਾ ਵੀ ਹੁਕਮ ਹੈ, ਬਾਲਾਦਰ ਅਫਸਰਾਂ ਦਾ ਹੁਕਮ ਹੈ ਵੀ ਸ਼੍ਰੀਮਾਨ ਹੀ ਕਹਿਣਾ। ਅਸੀਂ ਤਾਂ ਸ਼੍ਰੀਮਾਨ ਹੀ ਕਹਿ ਕੇ ਇਹਨਾਂ ਨੂੰ ਰੋਕਣਾ।
ਤੁਸੀਂ ਕਿੰਨੀ ਦੇਰ ਦਾ ਉਹਨਾਂ ਰਿਕੁਐਸਟ ਕਰ ਰਹੇ ਹੋ, ਬੰਦਾ ਫੋਨ ਤੇ ਲੱਗ ਕੇ ਇੱਧਰ ਉੱਧਰ ਫਿਰ ਰਿਹਾ ਵਾ, ਕੋਈ ਗੱਲ ਨਹੀਂ ਸੁਣਦਾ ਤੁਹਾਡਾ।
ਧੁੱਪੇ ਖਲੋਤੇ ਆ, ਉਹ ਆਪਣੇ ਲੱਭਦੇ ਆ ਵੀ ਮੈਂ ਕਿਸੇ ਦਾ ਫੋਨ ਕਰਾ ਲਾਂ, ਪਰ ਅਫਸਰ ਕਹਿੰਦੇ ਵੀ ਇਹਨਾਂ ਦੇ ਚਲਾਨ ਕਰਨਾ ਜਿਹੜਾ Worng side ਆਏਗਾ। ਅਸੀਂ ਧੁੱਪੇ ਖਲੋਤੇ, ਸੇਵਾ ਵਾਸਤੇ ਖਲੋਤੇ ਆ, ਪਬਲਿਕ ਦੀ ਸੇਵਾ ਵਾਸਤੇ ਖਲੋਤੇ ਆ ਵੀ ਯਾਰ ਕੋਈ ਨਾ ਵਾਜੇ, ਕੋਈ ਨਾ ਜਾਵੇ। ਫਿਰ ਇਹ ਲੋਕ ਨਹੀਂ ਹਟਦੇ। ਪਲੇਟ ਟੁੱਟੀ ਆ, ਹੈਲਮਟ ਆ ਨਹੀਂ, ਫਿਰ ਆਖੀਦਾ ਵੀ ਬੱਚੇ ਆ ਸਮਝ ਜਾਣਗੇ।
ਉਹ ਫਿਰ ਕਹਿ ਰਿਹਾ ਉਹ ਮੇਰੀ ਸਹੀ ਹੈਗੀ ਆ।
ਚਲੋ ਸਮਝ ਜਾਣਗੇ ਜੀ। ਇਹਨਾਂ ਦੇ ਮਾਂ ਪਿਓ ਨੂੰ ਚਾਹੀਦਾ ਇਹਨਾਂ ਨੂੰ ਸਿੱਖਿਆ ਦੇਣੀ ਚਾਹੀਦੀ ਹੈ, ਚੰਗੀ ਸਿੱਖਿਆ ਦੇਣ ਇਹਨਾਂ ਨੂੰ। ਠੀਕ ਹੈ, ਬਿਲਕੁਲ ਚਲਾਨ ਕੀਤਾ ਗਿਆ ਜੀ, ਰੋਂਗ ਪਾਰਕਿੰਗ ਦਾ ਚਲਾਨ ਕੀਤਾ ਗਿਆ।
ਤੇ ਬਾਕੀ ਕੀ ਮੈਸੇਜ ਕੀ ਦੇਣਾ ਚਾਹੁੰਦੇ ਲੋਕਾਂ ਨੂੰ?
ਮੈਸੇਜ ਇਹ ਚਾਹੁੰਦਾ ਵੀ ਪੜ੍ਹੇ ਲਿਖੇ ਬੱਚੇ ਆ, ਸ਼ਹਿਰ ਨੂੰ ਸਾਫ਼ ਸੁਥਰਾ ਰੱਖੋ, ਚੰਗੇ ਤਰੀਕੇ ਨਾਲ ਚੱਲੋ, ਠੀਕ ਹੈ ਜੀ, ਕਾਨੂੰਨ ਦਾ ਪਾਲਣ ਕਰੋ, ਗੱਡੀਆਂ ਰੋਂਗ ਪਾਰਕਿੰਗ ਨਾ ਲਾਓ।
ਕਾਨੂੰਨ ਦਾ ਪਾਲਣ ਕਰੋ ਆਪਣਾ।
ਸਾਰੀ ਜਗ੍ਹਾ ਦੇ ਐਸਪੀ ਸਾਹਿਬ ਐਡਾ ਵਧੀਆ ਕੰਮ ਕਰ ਰਹੇ ਆ ਵੀ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ। ਲੇਕਿਨ ਇਹੋ ਜਿਹੇ ਜਿਹੜੇ ਆ ਬੰਦੇ ਆ, ਉਹ ਜਾਣ ਬੁੱਝ ਕੇ ਹਰਾਸਮੈਂਟ ਕਰਦੇ ਆ, ਜਗ੍ਹਾ 'ਤੇ ਜਾਮ ਲਾਉਂਦੇ, ਇਹੋ ਜਿਹੇ ਲੋਕ ਲਾਉਂਦੇ ਆ।
ਤੁਹਾਨੂੰ ਕਿਸੇ ਦਾ ਨਾਮ ਹੀ ਲਿੱਤਾ ਜਾ ਰਿਹਾ ਲਾ ਕੇ ਫੋਨ।
ਨਾ ਮੇਰੇ ਕੋਲ ਨਹੀਂ, ਨਾਮ ਨਹੀਂ, ਮੈਨੂੰ ਕੋਈ ਗੱਲ ਨਹੀਂ ਕਰਾਈ ਮੇਰੇ ਨਾਲ, ਉਹ ਆਪਣੇ ਫੋਨ 'ਤੇ ਲੱਗਾ ਸੀਗਾ।